ਦੁਕਾਨਦਾਰੀ ਤੇ ਇੰਨਾ ਕਫਰਕ ਪੈ ਗਿਆ ਜੀ ਵੀ ਹੁਣ ਜਿਹੜਾ ਕਸਟਮਰ ਆ ਉਹ ਬਾਜ਼ਾਰ ਤੇ ਨਿਕਲਣ ਤੋਂ ਵੀ ਡਰ ਰਿਹਾ ਉਹ ਗਰਮੀ ਦਾ ਪ੍ਰਕੋਪ ਤਾਂ ਨਾ ਵਧਦਾ ਜਾ ਰਿਹਾ ਕਿ ਇਸ ਤਰ੍ਹਾਂ ਅਲੱਗ ਜਿਸ ਤਰ੍ਹਾਂ ਕੇ ਅੱਗ ਪੈ ਰਹੀ ਹੋਵੇ ਇੰਨਾ ਟੈਂਪਰੇਚਰ ਵੱਧ ਜਾਣਾ ਮੈਨੂੰ ਲੱਗਦਾ ਹੈ ਕਿ ਆਮ ਬੰਦਿਆਂ ਲਈ ਤਾਂ ਬਹੁਤ ਮੁਸ਼ਕਲਾਂ ਖੜੀਆਂ ਕਰ ਰਿਹਾ ਹੈ ਜੂਨ ਦਾ ਜਿਹੜਾ ਮਹੀਨਾ ਇਹ ਪੂਰਾ ਜ਼ਿਆਦਾ ਗਰਮੀ ਵਾਲਾ ਹੋਏਗਾ ਇਹ ਪਿਛਲੇ ਮਹੀਨੇ ਤਾਂ ਚਲੋ ਬਰਸਾਤਾਂ ਕਰਕੇ ਥੋੜਾ ਰਹਿਤ ਮਿਲੀ ਹੈ ਪ੍ਰਾਣ ਵਾਲ ਸਮੇਂ ਚ ਲੱਗ ਰਿਹਾ ਹੈ ਜੁਲਾਈ ਗਸੇ ਜੇ ਟੈਂਪਰੇਚਰ ਹੋਰ ਵਧਣ ਦੀ ਸੰਭਾਵਨਾ ਲੱਗ ਰਹੀ ਹੈ ਆਂ ਜਾਣ ਤੋਂ ਜੀ ਵੈਸੇ ਤਾਂ ਜੇ ਬਹੁਤ ਜ਼ਰੂਰੀ ਕੰਮ ਹੋਵੇ ਤਾਂ ਹੀ ਘਰੋਂ ਨਿਕਲਦੇ ਆ ਨਹੀਂ ਤਾਂ ਤੁਸੀਂ ਏਸੀ ਗੱਡੀ ਲੈ ਕੇ ਵੀ ਨਿਕਲੋਂਗੇ ਸੇਕ ਤਾਂ ਉਹਦੇ ਵਿੱਚ ਵੀ ਬਹੁਤ ਹੋ ਜਾਂਦਾ ਬਹੁਤ ਜ਼ਿਆਦਾ ਗਰਮੀ ਹੁੰਦੀ ਆਜਾ ਟੈਂਪਰੇਚਰ ਕੋਈ ਪੰਜਾਬ ਦਾ ਐਸਾ ਸ਼ਹਿਰ ਨਹੀਂ ਜਿੱਥੇ 40 ਤੋਂ ਘੱਟ ਹੋਵੇ ਸਭ 40 ਤੋਂ ਉੱਪਰ ਚੱਲ ਰਹੇ ਨੇ ਕੱਲ ਦਾ ਜਿਹੜਾ ਟੈਂਪਰੇਚਰ 47 ਡਿਗਰੀ ਟੈਂਪਰੇਚਰ ਹੋਵੇਗਾ ਤੇ ਇਹ ਸਰਕਾਰ ਨੂੰ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ ਜਿੱਮੇ ਲਗਾਤਾਰ ਦਰੱਖਤ ਕੱਟੀ ਜਾ ਰਹੀ ਹੈ ਸਰਕਾਰ ਤੇ بڑا ਮਾੜਾ ਪ੍ਰਭਾਵ ਪੈ ਰਿਹਾ ਹੋ ਜਿਸ ਦਾ ਜਿਹੜੀ ਗਲੋਬਲ ਵਾਰਮਿੰਗ ਡਿਪਾਰਟਮੈਂਟ ਦਾ ਵਧਦੀ ਜਾ ਰਹੀ ਹੈ ਆਉਣ ਜਾਣ ਵਿੱਚ ਬਹੁਤ ਮੁਸ਼ਕਿਲ ਹੋ ਰਹੀ ਹੈ ਜੀ ਮੈਂ ਪਰਸੋਂ ਹੀ ਐਤੋਂਰ ਮੈਂ ਜਾ ਕੇ ਆਇਆ ਹਾਂ ਚੰਡੀਗੜ੍ਹ ਤੇ ਜਿਹੜੀ ਏਸੀ ਦੀ ਹਵਾ ਵੀ ਸਾਨੂੰ ਬਿਲਕੁਲ ਹੀ ਨਹੀਂ ਮਤਲਬ ਲੱਗੀ ਮੀਡਵੇ ਵੀ ਨਹੀਂ ਜ਼ਿਆਦਾ ਹੈਗੀ ਹੈ ਕਾਰ ਦਾ ਏਸੀ ਵੀ ਬਿਲਕੁਲ ਅਫੈਕਟਿਵ ਨਹੀਂ ਹੋ ਰਿਹਾ ਕੁੜੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਕਿੰਨੀ ਹੋਣਾ ਬਾਰਿਸ਼ ਆ ਰਹੀ ਸੀ ਹੋਰ ਆਈ ਇੱਕਦਮ ਹੁਣ 42 ਡਿਗਰੀ ਟੈਂਪਰੇਚਰ ਤੇ ਅੱਜ 45 ਹੋਣ ਦੇ ਚਾਂਸ ਲੱਗ ਰਹੇ ਨੇ ਪਤਾ ਨਹੀਂ ਪ੍ਰਸ਼ਾਸਨ ਕੀ ਮਨਜ਼ੂਰ ਹੈ ਤੇ ਇੰਨੀ ਗਰਮੀ ਤੋਂ ਲੋਕ ਇਸ ਤਰ੍ਹਾਂ ਆਪਣੇ ਆਪ ਨੂੰ ਬਚਾਣਗੇ ਤੇ ਬੱਚਿਆਂ ਦਾ ਘਰੋਂ ਨਿਕਲਣਾ ਵੀ ਦੁਪਹਿਰ ਹੋ ਰਿਹਾ ਤੇ ਉਹਨਾਂ ਨੂੰ ਪਹਾੜੀ ਇਲਾਕੇ 'ਚ ਭੀੜ-ਭੋੜ ਆ ਸਾਡੀ ਲੋਕ ਪਹਾੜੀ ਇਲਾਕੇ 'ਚ ਗਏ ਹੋਏ ਨੇ ਤੇ ਸਮਰ ਕੈਂਪ ਦੇ ਨਾਮ ਤੋਂ ਵੀ ਗਰਮੀ ਦੇਖਣ ਨੂੰ ਮਿਲਦੀ ਹੈ ਤਾਂ ਧੁੱਪ ਕਰਕੇ ਬਾਹਰ ਨਿਕਲਦਾ ਨਹੀਂ ਜੀ ਜੋ ਆਂਦਾ ਆਂਦਾ ਜਾਂਦਾ ਉਹ ਗੰਦੇ ਦਾ ਜੂਸ ਜਸਤੀ ਕੇ ਚਲੇ ਜਾਂਦੇ ਨਹੀਂ ਕਰ ਮਹਾਵਾਣੇ ਜੀ ਮੂੰਹ ਟੁੱਕੜਿਆ ਹੈ ਅੱਖਾਂ ਤੇ ਇਫੈਕਟ ਹੋ ਰਿਹਾ ਹੈ ਅੱਖਾਂ ਨਹੀਂ ਖੁੱਲਦੀਆਂ ਨਹੀਂ ਤੇਜ਼ ਧੁੱਪ ਹੈ ਜੀ ਸਾਹੀਂ ਤਾਂ ਲੋਕ ਘਰੋਂ ਨਹੀਂ ਨਿਕਲਦੇ ਹੈਗੇ ਆ ਲੋਕ ਬਹੁਤ ਜਮਾਰ ਨੇ ਕਾਰਨ ਕੀ ਹੈ ਕਿ ਮੇਰੇ ਸਾਹਮਣ ਵਾਲਾ ਤੁਸੀਂ ਦੇਖ ਜਾਈਏ ਇਹਨੇ ਲੋਕਾਂ ਨੇ AC ਲਵਾ ਰਹੇ ਹਨ ਉਹਨਾਂ ਜਿਹੜੀ ਪਰਮਾਸ਼ਾ ਨਿਤਰੀ ਹੈ ਉਹ ਟੈਂਪਰੇਚਰ ਤੇ ਵਾਤਾਵਰਣ ਤੇ ਬਹੁਤ ਅਸਰ ਪਾ ਰਹੀ ਹੈ ਰਕਤਾਂ ਨੇ ਪਹਿਲੇ ਕਮੀ ਹੈ ਉਹ ਕੋਈ ਬਲਕਤ ਪਹਿਲੇ ਹੀ ਵਢੀ ਜਾਂਦੇ ਨੇ ਕੁਝ ਪਰਮਾਤਮਾ ਨੇ ਪਿੱਛੇ ਹਨੇਰੇ ਚ ਲਾ ਕੇ ਕੋਈ ਦੇਖ ਦਿੱਤੇ ਉਸ ਤੋਂ ਲੱਗਦਾ ਹੈ ਕਿ ਵੀ ਕੁਝ ਪਰਮਾਤਮਾ ਦੇ ਕਰੋਪੀ ਤੇ ਲੋਕਾਂ ਵੱਲੋਂ ਵੀ ਇਧਰ ਵਾਸ ਨਾ ਧਿਆਨ ਦੇਣਾ ਸਭ ਤੋਂ ਵੱਡਾ ਗਰਮੀ ਦਾ ਕਾਰਨ ਬਣ ਰਿਹਾ ਹੈ ਬਾਜ਼ਾਰ ਤੇ ਜੀ ਸ਼ਾਮ ਨੂੰ ਵੀ ਚहल-ਪਹਿਲ ਨਹੀਂ ਹੁੰਦੀ ਦਿਨ ਦੇ ਸੂਰਜ ਦੇ ਪੰ ਤੋਂ ਬਾਅਦ ਗਰਮੀng ਦੇ ਪ੍ਰਕੋਪ ਕਰਨ ਲੋਕ ਨਿਕਲਦੇ ਨਹੀਂ ਜੀ ਬਾਹਰੋਂ ਕਰੇ ਸੀ ਲਾ ਕੇ ਬੈਠੇ ਰਹਿੰਦੇ ਨੇ ਮੇਂ ਦੇਖਿਆ ਜਾ ਵੀ ਪਿਛਲੇ 2 ਦਿਨ ਤੋਂ ਤਾਂ ਟੈਂਪਰੇਚਰ 42 ਕ੍ਰੋਸ ਕਰ ਰਹੇ ਨੇ ਅਰੇ ਜੀ ਦੁਕਾਨਦਾਰੀ ਤੇ ਇੰਨਾ ਕੁ ਫਰਕ ਪੈ ਗਿਆ ਜੀ ਵੀ ਹੁਣ ਜਿਹੜਾ ਕਸਟਮਰ ਆ ਉਹ ਬਾਜ਼ਾਰ ਚ ਨਿਕਲਣ ਤੋਂ ਵੀ ਡਰ ਰਿਹਾ ਉਹ ਕਿਉਂਕਿ ਗਰਮੀ ਨਾਲ ਹੁਣ ਕਿਸੇ ਨੂੰ ਹੀ ਸਟ੍ਰੋਕ ਹੋ ਜਾਂਦਾ ਜੀ ਕਿਸੇ ਨੂੰ ਕੋਈ ਹੋਰ ਦਿੱਕਤ ਆ ਜਾਂਦੀ ਹੈ ਤਾਂ ਕਰਕੇ ਲੋਕ ਹੁਣ ਬਾਜ਼ਾਰ ਵਿੱਚ ਵੀ ਨਹੀਂ ਨਿਕਲਦੇ ਹੈਗੇ ਨਿਸ਼ਾਨ ਬਹੁਤ ਜ਼ਿਆਦਾ ਹੋ ਰਿਹਾ ਜੀ ਦੁਕਾਨਦਾਰਾਂ ਦਾ ਬਿਲਕੁਲ ਨੁਕਸਾਨ ਹੈ ਜੀ ਦੁਕਾਨ ਦੇ ਖਰਚੇ ਉੱਥੀ ਨੇ ਦੁਕਾਨ ਸਾਰਾ ਦਿਨ ਖੁੱਲਣੀ ਹੋਏ ਉਹ ਵੀ ਖਰਚੇ ਦਿੰਨੇ ਨੇ ਦੁਕਾਨ ਦੇ ਪਰ ਕਸਟਮਰ ਜੇ ਨਹੀਂ ਆਊਗਾ ਤਾਂ ਬਿਜ਼ਨਸ ਦਾ ਲੌਸ ਹੋਣਾ ਹੀ ਹੋਣਾ ਆਨ ਜਾਣ ਤੋਂ ਜੀ ਵੈਸੇ ਤਾਂ ਜੇ ਬਹੁਤ ਜ਼ਰੂਰੀ ਕੰਮ ਹੋਵੇ ਤਾਂ ਹੀ ਘਰੋਂ ਨਿਕਲਦੇ ਆ ਨਹੀਂ ਤਾਂ ਤੁਸੀਂ ਏਸੀ ਗੱਡੀ ਲੈ ਕੇ ਵੀ ਨਿਕਲੋਂਗੇ ਸੇਕ ਤਾਂ ਉਹਦੇ ਵਿੱਚ ਵੀ ਬਹੁਤ ਹੋ ਜਾਂਦਾ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਟੈਂਪਰੇਚਰ ਇੱਕਦਮ ਵਧੀ ਹੈ ਬਿਲਕੁਲ ਜੀ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਕਿੰਨੀ ਹੋਣਾ ਬਾਰਿਸ਼ ਆ ਰਹੀ ਸੀ ਹੋਰ ਆ ਇਕਦਮ ਹੁਣ 42 ਡਿਗਰੀ ਟੈਂਪਰੇਚਰ ਤੇ ਅੱਜ 45 ਹੋਣ ਦੇ ਚਾਂਸ ਲੱਗ ਰਹੇ ਨੇ ਜੜ ਕੇ ਫੀਲ ਤਾਂ ਬਲਕਿ ਇਹ 47 48 ਤੱਕ ਹੋ ਰਿਹਾ ਹੈ। ਬਿਲਕੁਲ ਗਰਮ ਹਵਾਵਾਂ ਨੇ ਜੀ ਮੂੰਹ ਟੁੱਟ ਰਿਹਾ ਹੈ। ਅੱਖਾਂ ਤੇ ਇਫੈਕਟ ਹੋ ਰਿਹਾ ਹੈ। ਅੱਖਾਂ ਨਹੀਂ ਖੁੱਲਦੀਆਂ ਇੰਨੀ ਤੇਜ਼ ਧੁੱਪ ਹੈ ਜੀ। ਸਾਹੀਂ ਤਾਂ ਲੋਕ ਘਰੋਂ ਨਹੀਂ ਨਿਕਲਦੇ ਹੈਗੇ। ਜੌੜਤ ਵੀ ਚਹਲ ਪਹਲ ਘੱਟ ਗਈ ਵਰਗੀ ਵਰਗੀ। 50 ਤੇ ਜੀ ਸ਼ਾਮ ਨੂੰ ਵੀ ਚਹਲ ਪਹਲ ਨਹੀਂ ਹੁੰਦੀ ਇਸ ਸੂਰਜ ਦੇ ਪੰਧੋ ਪਰ ਗਰਮੀ ਦੇ ਪ੍ਰਭਾਵ ਕਰਕੇ ਲੋਕ ਨਿਕਲਦੇ ਨਹੀਂ ਜੀ ਬਾਹਰ ਹੁਣ। ਘਰੇ ਏਸੀ ਲਾ ਕੇ ਬੈਠੇ ਰਹਿੰਦੇ ਨੇ। ਗਰਮੀ ਦਾ ਪ੍ਰਕੋਪ ਦਨਾਂ ਵਧਦਾ ਜਾ ਰਿਹਾ ਹੈ ਕਿ ਇਸ ਤਰ੍ਹਾਂ ਅਲੱਦਾ ਜਿਸ ਤਰ੍ਹਾਂ ਕੇ ਸੂਰ ਅੱਗ ਪੈ ਰਹੀ ਹੋਵੇ ਇਹਨਾ ਟੈਂਪਰੇਚਰ ਵੱਧ ਜਾਣਾ ਮੈਨੂੰ ਲੱਗਦਾ ਹੈ ਕਿ ਆਮ ਬੰਦਿਆਂ ਲਈ ਤਾਂ ਬਹੁਤ ਮੁਸ਼ਕਲਾਂ ਖੜੀਆਂ ਕਰ ਰਿਹਾ ਹੈ ਦੁਕਾਨਦਾਰਾਂ ਵਾਸਤੇ ਬਹੁਤ ਮੁਸ਼ਕਲਾਂ ਨੇ ਕੋਈ ਕੋਈ ਗਾਗ ਨਜ਼ਰ ਨਹੀਂ ਆਉਂਦਾ ਸ਼ਾਮ ਹੋਣ ਤੋਂ ਬਾਅਦ ਵੀ ਕੋਈ ਗਾਗ ਨਜ਼ਰ ਨਹੀਂ ਆਉਂਦਾ ਅੱਜ ਟੈਂਪਰੇਚਰ ਕੋਈ ਪੰਜਾਬ ਦਾ ਐਸਾ ਸ਼ਹਿਰ ਨਹੀਂ ਜੋ 40 ਤੋਂ ਘੱਟ ਹੋਵੇ ਸਭ 40 ਤੋਂ ਉੱਪਰ ਚੱਲ ਰਹੇ ਨੇ ਜਿਸ ਤਰ੍ਹਾਂ ਅੱਤ ਦੀ ਕਹਿੰਦੇ ਨੇ ਇੱਕ ਤਹਿਰ ਦੀ ਉਹ ਗਰਮੀ ਪਾਰੀ ਹੈ ਉਹ ਵਾਲਾ ਹਾਲ ਹੋਇਆ ਪਿਆ ਇਹਨਾਲ ਫਸਲਾਂ ਦਾ ਲੋਕਾਂ ਦਾ ਪੰਛੀਆਂ ਦਾ ਬਹੁਤ ਮਾੜਾ ਹਾਲ ਹੈ ਤੇ ਪਤਾ ਨਹੀਂ ਪਰਮਾਤਮਾ ਨੂੰ ਕੀ ਮੰਜ਼ੂਰ ਹੈ ਤੇ ਇੰਨੀ ਗਰਮੀ ਤੋਂ ਲੋਕ ਇਸ ਤਰ੍ਹਾਂ ਆਪਣੇ ਆਪ ਨੂੰ ਬਚਾਣਗੇ ਆ ਲੋਕ ਬਹੁਤ ਜਮਹਰ ਨੇ ਕਾਰਨ ਕੀ ਹੈ ਕਿ ਮੇਰੇ ਸਾਹਮਣੇ ਵਾਲਾ ਉਸੀ ਦੇਖਦੇ ਇਹਨੇ ਲੋਕਾਂ ਨੇ ਏਸੀ ਲਵਾ ਰਹੇ ਹਨ ਉਹਨਾਂ ਜਿਹੜੀ ਗਰਮੈਸ਼ ਨਿਕਲ ਰਹੀ ਹੈ ਉਹ ਟੈਂਪਰੇਚਰ ਤੇ ਵਾਤਾਵਰਣ ਤੇ ਬਹੁਤ ਅਸਰ ਪਾ ਰਹੀ ਹੈ ਰਕਤਾਂ ਦੀ ਪਹਿਲਾਂ ਹੀ ਕਮੀ ਹੈ ਲੋਕ ਰਕਤ ਪਹਿਲਾਂ ਹੀ ਵੱਡੀ ਜਾਂਦੇ ਨੇ ਕੁਝ ਪਰਮਾਤਮਾ ਨੇ ਪਿੱਛੇ ਨਹਿਰੇ ਚਲਾ ਕੇ ਕੋਈ ਦੇ ਦਿੱਤੇ ਉਸ ਤੋਂ ਲੱਗਦਾ ਹੈ ਕਿ ਵੀ ਕੁਝ ਪਰਮਾਤਮਾ ਦੇ ਕਰੋਪੀ ਤੇ ਲੋਕਾਂ ਵੱਲੋਂ ਵੀ ਇਧਰ ਵੱਲ ਨਾ ਧਿਆਨ ਦੇਣਾ ਸਭ ਤੋਂ ਵੱਡਾ ਗਰਮੀ ਦਾ ਕਾਰਨ ਬਣ ਰਿਹਾ ਹੈ ਤੇ ਜਿਹੜਾ ਦੇਖੋ ਜੀ ਇਸ ਵਾਰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ 43 ਡਿਗਰੀ ਟੈਂਪਰੇਚਰ ਇਸ ਵੇਲੇ ਸ਼ੋ ਹੋ ਰਿਹਾ ਹੈ ਤੁਸੀਂ ਇਹ ਲਾ ਕੇ ਚੱਲੋ ਵੀ ਜੂਨ ਦਾ ਜਿਹੜਾ ਮਹੀਨਾ ਇਹ ਪੂਰਾ ਜ਼ਿਆਦਾ ਗਰਮੀ ਵਾਲਾ ਹੋਏਗਾ ਇਹ ਪਿਛਲੇ ਮਹੀਨੇ ਤਾਂ ਚਲੋ ਬਰਸਾਤਾਂ ਕਰਕੇ ਥੋੜਾ ਰਹਿਤ ਮਿਲੀ ਹੈ ਪੁਰਾਣ ਵਾਲੇ ਸਮੇਂ ਚ ਲੱਗ ਰਿਹਾ ਹੈ ਜੁਲਾਈ ਗਸੇ ਜੇ ਟੈਂਪਰੇਚਰ ਹੋਰ ਵਧਣ ਦੀ ਸੰਭਾਵਨਾ ਲੱਗ ਰਹੀ ਹੈ ਆਉਣ ਜਾਣ ਵਿੱਚ ਬਹੁਤ ਮੁਸ਼ਕਲ ਹੋ ਰਹੀ ਹੈ ਜੀ ਮੈਂ ਪਰਸੋਂ ਹੀ ਆਇਆ ਥਰ ਮੈਂ ਜਾ ਕੇ ਆਇਆ ਚੰਡੀਗੜ੍ਹ ਤੇ ਜਿਹੜੀ ਏਸੀ ਦੀ ਹਵਾ ਵੀ ਸਾਨੂੰ ਬਿਲਕੁਲ ਵੀ ਮਦਦ ਲੱਗੀ ਰੀਡਵੇ ਵੀ ਇੰਨੀ ਜ਼ਿਆਦਾ ਹੈਗੀ ਹੈ ਕਾਰ ਦਾ ਏਸੀ ਵੀ ਬਿਲਕੁਲ ਅਫੈਕਟਿਵ ਨਹੀਂ ਹੋ ਰਿਹਾ ਮੇਨ ਕਾਰਮਿਕੀ ਮਨ ਰੋਣ ਨਹੀਂ ਕਰਦੀ ਜਿਹੜਾ ਜਿਹੜਾ ਬਦਲ ਨਹੀਂ ਜਾ ਰਿਹਾ ਇਹ ਜਿਹੜੀ ਦੇਖੋ ਆਪਣਾ ਪੇੜ ਪੌਦੇ ਕੱਟੇ ਜਾ ਰਹੇ ਨੇ ਸੜਕਾਂ ਚੌੜੀਆਂ ਹੋਣ ਕਰਕੇ ਉਸ ਬਾਅਦ ਪੇੜ ਪੌਦੇ ਲਗਾਉਣੇ ਨਹੀਂ ਸਰਕਾਰਾਂ ਨੇ ਜੇ ਸਰਕਾਰ ਪੇੜ-ਬੋਧੇ ਲਗਾਉਣ ਤੇ ਆਪਣਾ ਜ਼ਿਆਦਾ ਜ਼ੋਰ ਦੇਵੇ ਤਾਂ ਹੋ ਸਕਦਾ ਵੀ ਇਹ ਜਿਹੜੀ ਆਪਣੀ ਹੀਟ ਬਲੇਵ ਹੈਗੀ ਆ ਆਪਣਾ ਬਹੁਤ ਫਰਕ ਪੈ ਸਕਦਾ ਇਹਦੇ ਨਾਲ ਕੱਲ ਦਾ ਜਿਹੜਾ ਟੈਂਪਰੇਚਰ 47 ਡਿਗਰੀ ਟੈਂਪਰੇਚਰ ਜਗਾ ਤੇ ਇਹ ਸਰਕਾਰ ਨੂੰ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ ਜਿੱਮੇ ਲਗਾਤਾਰ ਦਰਸ਼ਟ ਕੱਟੀ ਜਾ ਰਹੀ ਹੈ ਸਰਕਾਰ ਤੇ ਬੜਾ ਮਾੜਾ ਪ੍ਰਭਾਵ ਕਰ ਰਿਹਾ ਹੋਤੀ ਕਿਉਂਕਿ ਜਿਹੜੀ ਗਲੋਬਲ ਵਾਰਮਿੰਗ ਦਾ ਵਧ ਹੀ ਜਾ ਰਹੀ ਹੈ ਤੇ ਉਹਦੇ ਕਰਮ ਤੁਸੀਂ ਦੇਖੋ ਵੀ ਦਿਨ ਦੇ ਵਿੱਚ ਵਪਾਰ ਸਾਰੇ ਲੋਕਾਂ ਦੇ ਠੱਪ ਨੇ ਪੂਰੇ ਲੋਕ ਮੂਹਲ ਪੇਟੀ ਆ ਰਹੇ ਨੇ ਤੇ ਗਰਮੀ ਦਾ ਜਿਹੜਾ ਅਪਰੋਪ ਆ ਪੂਰਾ ਛਾਇਆ ਹੋਟ ਜਿੱਦਾਂ ਕੋਈ ਜਾ ਰਹੇ ਉਹ ਕੇਸੀਿੰਗ ਵੀ ਕੰਮ ਕਰਦੇ ਨਹੀਂ ਸਾਡੀ ਤੁਹਾਡੇ ਸਾਹਮਣੇ ਆ ਹੁਣ ਤਾਂ ਕੁਲਿੰਗ ਹੋ ਜਾਣੀ ਚਾਹੀਦੀ ਏਸੀ ਦੀ ਤੇ ਇੰਡੀਆਂ ਦੇ ਏਸੀ ਜਵਾਬ ਦੇਈ ਜਾ ਰਹੇ ਨੇ ਤੇ ਜਿਸ ਤਰੀਕੇ ਦਾ ਮਤਲਬ ਬੱਚਾ ਨੂੰ ਛੁੱਟੀਆਂ ਹੋਈਆਂ ਹੋਈਆਂ ਹੋਣੀਆਂ ਨੇ ਤੇ ਬੱਚਿਆਂ ਦਾ ਕਰੋ ਨਿਕਲਣਾ ਵੀ ਦੁਪਰ ਹੋ ਰਿਹਾ ਤੇ ਉਹਨਾਂ ਨੂੰ ਪਹਾੜੀ ਇਲਾਕੇ 'ਚ ਭੀੜ ਬਹੁਤ ਆ ਸਾਡੇ ਲੋਕ ਪਹਾੜੀ ਇਲਾਕੇ 'ਚ ਗਏ ਹੋਏ ਨੇ ਸਮਰ ਕੈਂਪ ਦੇ ਨਾਮ ਤੋਂ ਵੀ ਗਰਮੀ ਦੇਖਣ ਨੂੰ ਮਿਲਦੀ ਹੋਊ। ਹੋਰ ਤਾਂ ਕੀ ਐਥੇ ਕੁਝ ਨਹੀਂ। ਇੱਕ ਚੀਜ਼ ਐਡਵਾਂਸ ਜਿਹਾ ਇਦਾਂ ਨਹੀਂ ਪੈਣ ਲੱਗੀ। ਕਰਕੇ ਅੱਗੇ ਬਹੁਤ ਦਿੱਕਤ ਆਉ ਗਰਮੀ ਕਰ ਲਈ। ਇਸ ਕਰਕੇ ਕਹਿੰਦੇ ਜੂਸ ਦੀ ਵਿਕਰੀ ਠੀਕ ਹੈ ਜੀ। ਗਰਮੀ ਕਾਂ ਬਾਜ਼ਾਰੋਂ ਵਿੱਚਾ ਹਟ ਧੁੱਪ ਕਰਕੇ ਬਾਹਰ ਨਿਕਲਦਾ ਨਹੀਂ ਜੀ। ਜੋ ਆਂਦਾ ਆਂਦਾ ਜਾਂਦਾ ਉਹ ਗਨੇ ਦਾ ਜੂਸ ਆਸਤੀ ਕੇ ਚਲੇ ਜਾਂਦੇ ਨੇ ਜੀ।